3 ਕੁ ਸਾਲ, ਪਿਛਲੇ 3 ਸਾਲਾਂ ਤੋਂ ਲਾ ਰਹੇ ਹਾਂ ਜੀ ਲੰਗਰ। ਤੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਜੀ, 30 ਨਵੰਬਰ ਹੈ ਜੀ ਅੱਜ, ਤੇ ਇਹ ਤੋਂ ਬਾਅਦ ਅਗਲਾ ਲੰਗਰ ਹੋਊਗਾ ਜੀ 14 ਦਸੰਬਰ ਦਾ ਜੀ। ਤੇ ਉਸ ਦਿਨ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਹੋਊਗਾ ਜੀ। ਤੇ ਬਸ ਮੇਨ ਇਹ ਹੈ ਵੀ ਜਿੰਨੀ ਵੀ ਸੰਗਤ ਹੈ ਫਤਿਹਗੜ੍ਹ ਸਾਹਿਬ ਦੀ, ਜਰੂਰ ਆਇਓ ਦਰਸ਼ਨ ਕਰਨ 14 ਤਰੀਕ, 14 ਦਸੰਬਰ ਨੂੰ ਵੀ ਤੇ 30 ਨਵੰਬਰ ਨੂੰ ਵੀ। ਤੇ ਬਾਕੀ ਮੁੰਡੇ ਆਪਣੇ ਸਾਰੇ ਸੇਵਾਦਾਰ ਨੇ। ਅਸੀਂ ਹੁਣ ਨਵਾਂ ਜਿਹੜਾ ਕਲੱਬ ਹੈ ਉਹ ਰਜਿਸਟਰਡ ਕਰਵਾਉਣਾ ਜੀ। ਕਲੱਬ ਦਾ ਨਾਮ ਹੈ ਜੀ ਆਪਣਾ ਸਿੱਖ ਯੂਨਿਟੀ ਕਲੱਬ ਫਤਿਹਗੜ੍ਹ ਸਾਹਿਬ ਜੀ। ਤੇ ਇਹ ਪਹਿਲਾਂ ਹੀ ਹਜੇ ਇਹ ਬੈਨਰ ਦੇ ਥੱਲੇ ਪਹਿਲੇ ਹੀ ਅਸੀਂ ਹੈ ਨਾ ਲੰਗਰ ਉਹ ਕੀਤਾ। ਪਹਿਲਾਂ ਹੋਰ ਠੰਡਾ ਬੁਰਜ ਲਿਖਾਉਂਦੇ ਹੁੰਦੇ ਸੀ ਤੇ ਇਹ ਬੈਨਰ ਦੇ ਥੱਲੇ ਪਹਿਲੀ ਵਾਰ ਇਹ ਜਿਹੜਾ ਲੰਗਰ ਆ ਉਹ ਕੀਤਾ ਜੀ। ਇੱਕ ਮਹੀਨਾ ਛਬੀਲ, ਇੱਕ ਮਹੀਨਾ ਛਬੀਲ ਚੱਲੀ। ਹਾਂ ਜੀ, ਇੱਕ ਦਿਨ ਲਾਉਣ ਗਏ ਤੇ ਸੌਦਾ ਬਚ ਗਿਆ, ਬਚਦਾ ਬਚਦਾ ਰੋਜ਼ ਐ ਮਤਲਬ ਕਿ ਇੱਕ ਮਹੀਨਾ ਛਬੀਲ ਚੱਲੀ ਗਈ ਸੀਗੀ। ਇਹਦੇ ਵਿੱਚ ਹੋਰ ਜਿਵੇਂ ਕਿਸੇ ਦੀ ਫੀਸ ਹੁੰਦੀ ਆ, ਉਹ ਭਰ ਦਿੰਦੇ ਆ, ਬਾਹਲਾ ਕੋਈ ਮਜਬੂਰ ਆ, ਕੋਈ ਕਿਸੇ ਦਾ ਇਲਾਜ ਵੀ ਕਰਾ ਦਿੰਦੇ ਹੁੰਦੇ ਕਈ ਵਾਰ ਜੇ ਪੈਸੇ ਬਚ ਜਾਣ। ਹਾਂਜੀ, ਫੀਸ ਭਰ ਦਿੰਦੇ ਆ, ਇਲਾਜ ਕਰਾ ਦਿੰਦੇ, ਜੇ ਕਿਸੇ ਨੂੰ ਫਾਈਨੈਂਸ਼ੀਅਲੀ ਲੋੜ ਆ ਉਹ ਵੀ ਦੇ ਦਿੰਦੇ ਹੁੰਦੇ ਆ। 3 ਕੁ ਸਾਲ, ਪਿਛਲੇ 3 ਸਾਲਾਂ ਤੋਂ ਲਾ ਰਹੇ ਹਾਂ ਜੀ ਲੰਗਰ। ਤੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਜੀ, 30 ਨਵੰਬਰ ਹੈ ਜੀ ਅੱਜ, ਤੇ ਇਹ ਤੋਂ ਬਾਅਦ ਅਗਲਾ ਲੰਗਰ ਹੋਊਗਾ ਜੀ 14 ਦਸੰਬਰ ਦਾ ਜੀ। ਤੇ ਉਸ ਦਿਨ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਹੋਊਗਾ ਜੀ। ਤੇ ਬਸ ਮੇਨ ਇਹ ਹੈ ਵੀ ਜਿੰਨੀ ਵੀ ਸੰਗਤ ਹੈ ਫਤਿਹਗੜ੍ਹ ਸਾਹਿਬ ਦੀ, ਜਰੂਰ ਆਇਓ ਦਰਸ਼ਨ ਕਰਨ 14 ਤਰੀਕ, 14 ਦਸੰਬਰ ਨੂੰ ਵੀ ਤੇ 30 ਨਵੰਬਰ ਨੂੰ ਵੀ। ਤੇ ਬਾਕੀ ਮੁੰਡੇ ਆਪਣੇ ਸਾਰੇ ਸੇਵਾਦਾਰ ਨੇ। ਅਸੀਂ ਹੁਣ ਨਵਾਂ ਜਿਹੜਾ ਕਲੱਬ ਹੈ ਉਹ ਰਜਿਸਟਰਡ ਕਰਵਾਉਣਾ ਜੀ। ਕਲੱਬ ਦਾ ਨਾਮ ਹੈ ਜੀ ਆਪਣਾ ਸਿੱਖ ਯੂਨਿਟੀ ਕਲੱਬ ਫਤਿਹਗੜ੍ਹ ਸਾਹਿਬ ਜੀ। ਤੇ ਇਹ ਪਹਿਲਾਂ ਹੀ ਹਜੇ ਇਹ ਬੈਨਰ ਦੇ ਥੱਲੇ ਪਹਿਲੇ ਹੀ ਅਸੀਂ ਹੈ ਨਾ।